ਤਾਂ ਜਿਹੜਾ ਮੁੱਖ ਦਫ਼ਤਰ ਆ ਆਮ ਪਾਰਟੀ ਦੇ ਉੱਤੇ ਪਹੁੰਚੀ ਆ, ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਆ ਸ- ਸਤਨਾਮ ਸਿੰਘ ਜੀ ਮਠਾਰੂ ਸਾਹਿਬ ਆ ਜੁੜ ਚੁੱਕੇ ਨੇ। ਆਓ ਕਰਦੇ ਆ ਨਾਲੇ ਐਡਵੋਕੇਟ ਸਾਹਿਬ ਔਰ ਜੋ ਸਰਕਾਰ ਦੇ ਮੁੱਦੇ ਉਹਨਾਂ ਤੇ ਗੱਲ ਕਰਾਂਗੇ। ਸਰ ਜੀ, ਕੀ ਕੀ ਮੁੱਦੇ ਚੱਲੇ ਅੱਜ ਇਲੈਕਸ਼ਨ ਦੇ ਵਿੱਚ, ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੇ?
ਸਰ, ਮੇਜਰ ਇਸ ਵੇਲੇ ਹੈ ਨਸ਼ਿਆਂ ਦਾ। ਜੋ ਨਸ਼ੇ ਇੰਨੇ ਕੁ ਫੈਲ ਚੁੱਕੇ ਨੇ ਕਿ ਜੋ ਲਾਸਟ ਗੌਰਮੈਂਟ ਰਹੀ ਆ ਕਾਂਗਰਸ ਸਰਕਾਰ, ਉਹਨੇ ਕਿਹਾ ਸੀ ਕਿ ਮੈਂ ਸਹੁੰ ਚੁੱਕਦਿਆਂ ਹੀ ਇੱਕ ਮਹੀਨੇ ਦੇ ਵਿੱਚ ਲੱਕ ਤੋੜ ਦਿਆਂਗਾ ਨਕਸ਼ ਨ- ਆਪਣਾ ਨਸ਼ੇ ਵੇਚਣ ਵਾਲਿਆਂ ਦਾ, ਔਰ ਅੱਜ ਤੱਕ ਜਿਹੜਾ ਅੱਠ ਸਾਲ ਹੋ ਗਏ ਆ, ਨਸ਼ਿਆਂ ਉੱਦਾਂ ਹੀ ਵੱਧਦੇ ਜਾ ਰਹੇ ਆ। ਔਰ ਇਹ ਸਭ ਤੋਂ ਪਹਿਲਾਂ ਵੱਡਾ ਮੁੱਦਾ ਇਹ ਹੈ ਕਿ ਹਰਮੀਤ ਸਿੰਘ ਸੰਧੂ ਜੀ ਸਾਡੇ ਪਾਸ ਅਗਰ ਅ, ਆਏ ਆ, ਇਹਨਾਂ ਨੂੰ ਟਿਕਟ ਦਿੱਤੀ ਆ, ਤੇ ਇਹ ਜਿਹੜਾ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਨਸ਼ੇ ਮੁਕਾਵਾਂਗੇ। ਦੂਸਰਾ ਜਿਹੜਾ ਮੁੱਦਾ ਵਾ ਗੈਂਗਸਟਰਵਾਦ ਜਿਹੜਾ ਬਹੁਤ ਵੱਧ ਚੁੱਕਾ ਵਾ। ਆਪਣਾ ਜਿਹੜਾ ਇਲਾਕਾ ਵਾ ਇਹ ਬਾਰਡਰ ਏਰੀਆ ਪੈਂਦਾ ਵਾ, ਔਰ ਇੱਥੇ ਜਿੰਨਾ ਗੈਂਗਸਟਰਵਾਦ ਵਧਿਆ ਵਾ, ਫਿਰੌਤੀਆਂ ਵਧੀਆਂ ਵਾ, ਇਹ ਸਾਰਾ ਜਿਹੜਾ ਵਾ ਖਤਮ ਕਰਨਾ ਬਹੁਤ ਜ਼ਰੂਰੀ ਹੈ।
ਸਰ ਜੀ, ਕਿ ਦੱਸੋ ਜੀ ਮਠਾਰੂ ਸਾਹਿਬ, ਜਿਹੜੇ ਨਸ਼ੇ ਦੀ ਪੈ ਪੈਦਾਇਸ਼ ਕਿਹਨੇ ਸ਼ੁਰੂ ਕੀਤੀ ਜੀ?
ਉਹ ਨਸ਼ੇ ਦੀ ਜੇ ਪੈਦਾਇਸ਼ ਹੈ ਇਹ ਤੇ ਵੇਖੋ ਜੀ ਸੈਂਟਰ ਗੌਰਮੈਂਟ ਦੀਆਂ ਏਜੰਸੀਆਂ ਕਰਾ ਰਹੀਆਂ, ਕਿਉਂਕਿ ਜੇ ਗੁਜਰਾਤ ਵਾਲੇ ਪਾਸਿਓਂ ਨਸ਼ਾ ਰੁਕ ਸਕਦਾ ਵਾ, ਹਰ ਪਾਸੇ ਰੁਕ ਸਕਦਾ ਵਾ, ਪਾਕਿਸਤਾਨ ਵਾਲੇ ਪਾਸਿਓਂ ਜਿਹੜਾ ਆ ਰਿਹਾ ਵਾ, ਇਹ ਸੈਂਟਰ ਦੀ ਏਜੰਸੀਆਂ ਹੈਗੀਆਂ ਵਾ, ਗੁਪਤ ਏਜੰਸੀਆਂ ਕੰਮ ਕਰਵਾ ਰਹੀਆਂ, ਪੰਜਾਬ ਵਿੱਚ ਨਸ਼ਾ ਲਿਆ ਕੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀਆਂ ਨੇ।
ਸਰ ਜੀ, ਕਿ ਦੱਸਿਓ ਜੀ, ਇੱਕ ਵਾਰੀ ਚੇਨਈ ਬੰਦਰਗਾਹ ਤੇ ਨਾ ਇੱਕ ਜਿਹੜਾ ਅੰਬਾਨੀ ਅਡਾਨੀ ਦਾ ਨਾ ਇੱਕ ਜਹਾਜ਼ ਤਿੰਨ ਹਜ਼ਾਰ ਟਨ ਫੜਿਆ ਗਿਆ ਸੀ ਚਿੱਟਾ, ਉਹ ਤੋਂ ਦੋ ਦਿਨ ਨਿਊਜ਼ ਲੱਗੀ ਬ- ਲੱਗੀ ਨਹੀਂ, ਉਹਦੇ ਬਾਰੇ ਕੀ ਕਹਿਣਾ ਜੀ? ਕਿਉਂ ਬੰਦ ਕੀਤੀ ਗਈ ਜੀ ਨਿਊਜ਼?
ਸੋ ਬਿਲਕੁਲ ਅਡਾਨੀ ਅੰਬਾਨੀ ਸਭ ਨੂੰ ਪਤਾ ਵਾ ਕਿ ਮੋਦੀ ਸਾਹਿਬ ਦੇ ਆਪਣਾ ਬੜੇ ਪਰਮ ਪਿਆਰੇ ਮਿੱਤਰ ਨੇ, ਔਰ ਜਿੰਨਾ ਵੀ ਹੈਗਾ ਜੋ ਸਹੂਲਤਾਂ ਦੇ ਸਕਦਾ ਗੌਰਮੈਂਟ ਦਿੰਦੀ ਹੈ, ਉਹਨਾਂ ਨੂੰ ਦੇ ਰਹੀ ਹੈ। ਔਰ ਇਹ ਵੀ ਜਿਹੜਾ ਵਾ ਕਾਰੋਬਾਰ ਅਡਾਨੀ ਅੰਬਾਨੀ ਵਿੱਚ ਰਲੇ ਹੋਣਗੇ ਵਿੱਚ।
ਕੀ ਐਕਸ਼ਨ ਨਹੀਂ ਹੁਣ ਗਿਆਰਾਂ ਸੌ ਕਰੋੜ ਦੀ ਫੇਰ ਫੜਿਆ ਗਿਆ ਇਹਨਾਂ ਦਾ ਅੰਬਾਨੀ ਦਾ, ਹੁਣ ਆਇਆ ਫਿਰ ਉਹ ਉਤਰ ਰਿਹਾ ਡੈਂਪ, ਗਿਆਰਾਂ ਸੌ ਕਰੋੜ ਦੀ ਫੇਰ ਫੜੇ, ਇਹਦੇ ਬਾਰੇ ਕੋਈ ਐਕਸ਼ਨ ਲੈ ਕੋਈ ਆਪਣਾ ਮਾਨਵ ਅਧਿਕਾਰ ਆ ਜਾਂ ਕੋਈ ਇਹਦੇ ਬਾਰੇ ਕਿਉਂ ਨਹੀਂ ਐਕਸ਼ਨ ਲੈ ਰਹੇ ਜੀ? ਜਾਣਾ ਕਈ ਬਣੇ ਮਾਨਵ ਅਧਿਕਾਰ ਹਿਊਮਨ ਰਾਈਟਸ ਬਣੇ, ਇਹਦੇ ਬਾਰੇ ਕੀ ਕਹਿ ਰਹੇ?
ਸੋ ਕਾਰਨ ਤਾਂ ਇੱਕੋ ਹੀ ਹੈ ਜੀ, ਕਾਰਨ ਇੱਕੋ ਹੀ ਆ ਵੀ ਇਹ ਇਹ ਜਿਹੜਾ ਮੋਦੀ ਸਾਹਿਬ ਸਰਕਾਰ ਹੈ ਔਰ ਉਹ ਸਾਰੀ ਜਿਹੜੀ ਰਲੀ ਹੋਈ ਹੈ ਇਹਨਾਂ ਨਾਲ ਲੋਕਾਂ ਨਾਲ, ਅਡਾਨੀ ਨਾਲ ਅੰਬਾਨੀਆਂ ਨਾਲ ਰਲੀ ਹੋਈ ਹੈ, ਅਮੀਰ ਲੋਕਾਂ ਨਾਲ ਰਲੀ ਹੋਈ ਹੈ। ਉਹ ਸਰਕਾਰ ਗਰੀਬਾਂ ਦੀ ਸਰਕਾਰ ਨਹੀਂ ਹੈਗੀ। ਤਾਂ ਜੋ ਵੀ ਹੈ ਬੈਂਕਾਂ ਦਾ ਰਾਹੀਂ ਪੈਸਾ ਲੈ ਕੇ ਭੱਜੇ ਆ, ਸਾਰੇ ਬੰਦੇ ਉਹਨਾਂ ਦੇ ਭੱਜੇ ਆ, ਔਰ ਮੋਦੀ ਸਾਹਿਬ ਨੇ ਸਿੰਗਲ ਵੀ ਜਿਹੜਾ ਇੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ।
ਸਰ ਜੀ, ਕਿ ਦੱਸੋ ਜੀ, ਆਪਾਂ ਲੈਂਦੇ ਹਾਂ ਕੋਈ ਬੈਂਕ ਤੋਂ ਲੈਂਦੇ ਲੋਨ ਲੈਂਦੇ ਹਾਂ ਗਰੀਬ ਆਦਮੀ, ਉਹਦਾ ਇਹ ਦਿਵਾਲੀਆ ਕਰ ਦਿੰਦੇ, ਪਰ ਇਹਨਾਂ ਦੇ ਹਜ਼ਾਰਾਂ ਹੀ ਅਰਬਾਂ ਖਰਬਾਂ ਰੁਪਈਏ ਕਰ ਗਿਆ ਸੈਂਟਰ ਸਰਕਾਰ ਆਪਣਾ ਘਪਲਾ ਕਰ ਗਈ। ਇਹਦੇ ਬਾਰੇ ਕੀ ਇਹ ਆਪਾਂ ਮੈਸੇਜ ਕੀ ਦੇਣਾ ਵੀ ਇਹਦੇ ਬਾਰੇ ਜਿਹੜੀ ਆਰਐਸਐਸ ਕੀ ਕਰ ਰਹੀ ਹੈ ਸਾਡੇ ਦੇਸ਼ ਦੇ ਵਿੱਚ?
ਇੱਕ ਆਰ ਐਸ ਐਸ ਦੀ ਇੱਕ ਆਈਡੀਓਲੋਜੀ ਆ, ਉਹਦਾ ਤੇ ਜਿਹੜਾ ਰੋਲ ਹੈ ਨਾ ਵੇਖੋ ਉਹ ਇਹੋ ਹੀ ਹੈ ਕਿ ਉਹਨੇ ਬੀਜੇਪੀ ਜਿਹੜਾ ਵਾ ਅੱਗੋਂ ਚਿਹਰਾ ਰੱਖਿਆ, ਚਿਹਰਾ ਆਪਣਾ, ਉਹਨਾਂ ਦੇ ਇੱਕੋ ਹੀ ਆ ਵੀ ਹਿੰਦੂ ਰਾਸ਼ਟਰਵਾਦ ਹੋਣਾ ਚਾਹੀਦਾ ਵਾ, ਉਹਨਾਂ ਦਾ ਕਹਾਣੀ ਹੋਰ ਹੈ।
ਮੇਰੇ ਖਿਆਲ ਦੇ ਵਿੱਚ ਆਰ ਐਸ ਐਸ ਦਾ ਜਿਹੜਾ ਇਹਦਾ ਕੋਈ ਵਿੱਚ ਕੋਈ ਰੋਲ ਨਹੀਂ ਹੈਗਾ, ਉਹਦਾ ਰੋਲ ਤੇ ਇੱਕ ਹਿੰਦੂ ਰਾਸ਼ਟਰਵਾਦ ਦਾ ਲਿਆਉਣਾ ਹੀ ਆ।
ਅਗਰ ਜੇ ਆਪਣਾ ਸੰਵਿਧਾਨ ਦੇ ਰੂਲ ਦੇ ਇਹਨਾਂ ਨੇ ਇਲੈਕਸ਼ਨ ਲੜੀ ਆ, ਸਾਰੇ ਲੜੀ ਆ, ਚਾਹੇ ਕੋਈ ਮੋਦੀ ਆ ਜਾਂ ਅਮਿਤ ਸ਼ਾਹ, ਕੋਈ ਇੱਕ ਰੂਲ ਦੇ ਸਾਡੇ ਆਪਣਾ ਬਣਿਆ ਸੰਵਿਧਾਨ ਦੇ, ਉਹ ਚੀਜ਼ ਨੂੰ ਕਿਉਂ ਇਹ ਆਪਣਾ ਉਹਦੀ ਛੇੜਛਾੜ ਕਰਕੇ ਤੇ ਆਪਣਾ ਵੱਖਰਾ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਜੀ?
ਸਰ, ਇਹਦੇ ਬਾਰੇ ਹੁਣ ਸਾਰਾ ਲਗਭਗ ਭਾਰਤ ਹੀ ਜਾਣਦਾ ਵਾ, ਜਿੰਨੀ ਵੀ ਮਿਨੋਰਟੀਜ਼ ਹੈਗੀਆਂ ਵਾ, ਅਦਰ ਦੈਨ ਜਿਹੜਾ ਵਾ ਆਪਣਾ ਉਹਨਾਂ ਦੇ ਜਿਹੜੀ ਆਰ ਐਸ ਐਸ ਦੇ ਆ, ਈਵਨ ਆਰ ਐਸ ਐਸ ਦੇ ਜਿਹੜੇ ਆਪਣਾ ਜਿਹੜੇ ਬਾਹਰ ਲੋਕ ਨੇ, ਹਿੰਦੂ ਲੋਕ ਨੇ, ਉਹ ਵੀ ਇਹਨਾਂ ਨੂੰ ਇਹਨਾਂ ਦੇ ਨੀਤੀਆਂ ਪਸੰਦ ਨਹੀਂ ਕਰਦੇ। ਕੋਈ ਵੀ ਜਗ੍ਹਾ ਵਾ ਆਰ ਐਸ ਐਸ ਤੋਂ ਬਾਹਰ ਜਗ੍ਹਾ ਵਾ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਜੈਨ ਹੈ, ਕੋਈ ਵੀ ਇਸ ਚੀਜ਼ ਨੂੰ ਪਸੰਦ ਨਹੀਂ ਕਰਦਾ। ਇਹ ਜਿਹੜੀ ਪਾਰਟੀ ਹੈ ਅਸਲ ਦੇ ਵਿੱਚ ਹਿੰਦੂ ਰਾਸ਼ਟਰਵਾਦ ਨਹੀਂ ਚਾਹੁੰਦੀ, ਇਹ ਚਾਹੁੰਦੇ ਆਰ ਐਸ ਐਸ ਵਾਦ ਚਾਹੁੰਦੀ ਹੈ।
ਸਰ ਜੀ, ਇੱਕ ਦੱਸੋ, ਜਿਹੜੀ ਆਪਣੀ ਹੁਣ ਚੱਲ ਰਿਹਾ ਮੁੱਦਾ ਬੜਾ ਭਖਿਆ ਉੱਪਰ ਸੈਂਟਰ 'ਚ, ਸਾਰੀ ਆਪੋਜੀਸ਼ਨ ਪਾਰਟੀ ਕਰ ਰਹੀ ਆ ਵੀ ਜਿਹੜੀਆਂ ਮਸ਼ੀਨਾਂ ਉਹ ਬੰਦ ਹੋਣੀ ਚਾਹੀਦੀ ਆ ਤੇ ਜਿਹੜੀ ਆਪਣੀ VOTING ਆ ਪਹਿਲੀ ਤਰ੍ਹਾਂ ਜੋ ਪਹਿਲੇ ਸੀ ਸਾਡਾ ਇਤਿਹਾਸ ਨਾਲ ਸੰਬੰਧ ਸੀ, ਬੈਲਟ ਪੇਪਰ ਹੋਣੀ ਚਾਹੀਦੀ ਹੈ, ਇਹਦੇ ਬਾਰੇ ਕੀ ਕਹਿਣਾ?
ਸਰ, ਮੈਂ ਸਮਝਦਾ ਵਾਂ ਕਿ ਜਾਪਾਨ, ਅਮਰੀਕਾ ਵਰਗੇ ਜਿਹੜੇ ਕੰਟਰੀ ਆ, ਉਹਨਾਂ ਤੋਂ ਡਿਵੈਲਪ ਕੰਟਰੀ ਹੋਰ ਕੋਈ ਹੋ ਨਹੀਂ ਸਕਦਾ। ਉਹਨਾਂ ਨੇ ਵੀ ਜਿਹੜਾ ਇਸ ਈ ਵੀ ਐਮ ਮਸ਼ੀਨਾਂ ਨੂੰ ਨਕਾਰਿਆ ਵਾ ਕਿ ਵੀ ਇਹਨਾਂ 'ਚ ਘਪਲੇਬਾਜ਼ੀ ਹੋ ਸਕਦੀ ਹੈ। ਸੋ ਜਾਪਾਨ, ਅਮਰੀਕਾ ਵਰਗੇ ਮਸ਼ੀਨਾਂ ਜਿਹੜੀ ਉਹ ਕੰਟਰੀ ਆ, ਉਹ ਵੀ ਜਿਹੜੇ ਆਪਾਂ ਬੈਲਟ ਪੇਪਰ ਨਾਲ ਵੋਟਾਂ ਪਾ ਰਹੇ ਆ ਤੇ ਆਪਾਂ ਕਿਉਂ ਨਹੀਂ?
ਤੇ ਸਰ ਜੀ, ਕਿਉਂ ਨਹੀਂ ਆਪਣੇ ਲਾਗੂ ਹੋ ਰਿਹਾ ਇਹ ਚੀਜ਼?
ਸਰ, ਲਾਗੂ ਜਿਹੜੇ ਅਸਲ ਸੈਂਟਰ ਦੇ ਵਿੱਚ ਬੈਠੇ ਆ ਉਹਨਾਂ ਨੂੰ ਲਾਗੂ ਕਰਨਾ, ਉਹਨਾਂ ਨੂੰ ਲੱਗਦਾ ਵਾ ਕਿ ਅਸੀਂ ਇਹਦੇ ਨਾਲ ਜਿਹੜਾ ਨਹੀਂ ਸਰਕਾਰ ਨਹੀਂ ਲੈ ਸਕਦੇ ਆਪਣੀ। ਕਰ ਤੁਸੀਂ
ਤੇ ਸਰ ਜੀ, ਜਿਹੜੇ ਬਾਹਰਲੇ ਆ ਆਪਣੇ ਸੂਬੇ, ਉਹ ਇਹਦੇ ਬਾਰੇ ਵਿਰੋਧਤਾ ਕਰ ਰਹੇ ਆ, ਪੰਜਾਬ ਲਈ ਕਿਉਂ ਨਹੀਂ ਵਿਰੋਧਤਾ ਕਰ ਰਹੇ ਦੀ?
ਸਰ, ਕਰ ਰਹੇ, ਸਭ ਕਰ ਰਹੇ। ਪੰਜਾਬ 'ਚ ਬਹੁਤ ਵਿਰੋਧਤਾ ਹੋਈ ਹੈ, ਸਾਰੇ ਕਰਦੇ ਆ, ਲੇਕਿਨ ਉਹ ਸੁਣਵਾਈ ਨਹੀਂ ਹੈਗੀ। ਹੁਣ ਨਗਾਰਖਾਨ ਨਗਾਰਖਾਨੇ ਵਿੱਚ ਤੂਤੀ ਦੀ ਕੀ ਆਵਾਜ਼ ਸੁਣੀਏ ਆਪਾਂ? ਪੰਜਾਬ ਦੇ ਜਿਹੜਾ ਵਾ ਉਹਨਾਂ ਦੀ ਆਵਾਜ਼ ਸੁਣੀ ਜਾਂਦੀ ਕਿੱਥੇ ਹਾਲੇ ਪਹਿਲਾਂ?
ਹੁਣ ਇਹ ਤੋਂ ਆਪਣਾ ਪਲਾਨ ਕਿ ਅਗਰ ਨਹੀਂ ਹੋਇਆ ਤੇ ਆਪਾਂ ਪਲਾਨ ਕਿ ਕੀ ਆਪਣੀ? ਤੁਸੀਂ ਸਾਡੇ ਬਹੁਤ ਵਧੀਆ ਸਤਿਕਾਰਯੋਗ ਇਹ ਐਡਵੋਕੇਟ ਸਾਹਿਬ ਹੈ, ਕਿਉਂਕਿ ਤੁਹਾਡੇ ਕੋਲ ਤਾਂ ਰਾ ਲਾਅ ਵੀ ਹੈਗਾ, ਕਾਨੂੰਨ ਵੀ ਆ, ਤੁਸੀਂ ਇਹਦੇ ਬਾਰੇ ਕੀ ਆਪਾਂ ਇੱਥੇ ਕੋਈ ਰਿਟ ਪਟੀਸ਼ਨ ਜਾਂ ਕੋਈ ਕਰ ਸਕਦੇ, ਦਾਇਰ ਕਰ ਸਕਦੇ?
ਸਰ, ਕਾਫੀ ਪਟੀਸ਼ਨ ਪਾਈਆਂ ਹੋਈਆਂ ਵਾ, ਪਹਿਲਾਂ ਵੀ ਸੁਪਰੀਮ ਕੋਰਟ ਤੱਕ ਪਟੀਸ਼ਨ ਗਈਆਂ ਹੋਈਆਂ ਵਾ। ਉਹਨਾਂ ਉੱਤੇ ਫੈਸਲਾ ਵੀ ਹੋਇਆ, ਉਹਨਾਂ ਨੇ ਸਾਬਤ ਕੀਤਾ, ਉਹਨਾਂ ਨੇ ਈਵਨ ਕਿ ਆਪਣਾ ਈ ਵੀ ਐਮ ਮਸ਼ੀਨਾਂ ਵਿੱਚ ਗਿਆ ਵਾ, ਸਾਬਤ ਕੀਤਾ ਗਿਆ ਵੀ ਇਹਨਾਂ ਵਿੱਚ ਜਿਹੜਾ ਘਪਲਾ ਹੋ ਸਕਦਾ ਵਾ। ਉਹਦੇ ਬਾਵਜੂਦ ਜਿਹੜਾ ਵਾ ਜਿਹੜਾ ਫੈਸਲਾ ਕੋਈ ਨਹੀਂ ਲਿਆ।